ਕੀ ਗਲਾਤਾ ਪਾ ਜੀ ਇਹਦੇ ਨਾਲ ਤੇ ਕੋ ਮਸਲਾ ਹੱਲ ਨਹੀਂ ਆ ਤਸਵੀਰ ਦੀ ਪੱਤੀ ਬੰਦਾ ਤੇ ਇੰਚੀਆਂ ਚ ਪਾਣੀ ਨਹੀਂ ਬੱਚੇ ਪਿਆਸੇ ਮਰਨ ਰਹੇ ਨੇ ਸਾਡੇ ਅੱਜ ਤੋਂ ਵਸੋ ਦਲ ਬਾਹਰ ਹੋਈ ਪਈ ਹੈ ਬਿਜੀ ਬਰੀ ਦੇਂਦਾ ਤਾਂ ਫਾਇਦਾ ਹੀ ਕੋਈ ਨਹੀਂ ਜੇ ਪੱਤੀ ਆਉਣੀ ਨਹੀਂ ਦੇਣੀ ਕਿੰਨੇ ਸਰਦਾਰ ਦੇਣ ਜਾਂਦੇ ਵੀ ਇੱਕ ਦਿਨ ਦੇ ਦੱਸੀ ਹੁੰਦਾ ਮਾਫ ਪਰ ਜਿਹੜਾ ਸਾਡਾ ਪੱਤੀ ਪਾਲ ਸੀ ਜੀ ਦੇਣ ਨਿਕਲਿਆ ਇਹਨਾਂ ਦੇ ਘਰ ਦੇ ਦੱਸ ਹੁੰਦਾ ਮਾਫ ਹੋ ਰਹੀਆਂ ਸਾਨੂੰ ਦੇ ਤੇ ਜੁੰਡੂ ਨੇ ਵੀ ਚਰਤ ਨਹੀਂ ਮਿਲਗਾ ਵਿਚਾਰੇ ਗਰਮੀ ਚ ਮਰ ਰਹੇ ਨੇ ਬੱਤੀ ਦੇ ਬੱਚੇ ਨਿੱਕੇ ਨਿੱਕੇ ਨੇ ਵਿਲਕਦੇ ਫਿਰਦੇ ਨੇ ਸਿਆਣਾ ਬਣਾ ਨਹੀਂ ਅੱਜ ਕੱਲ੍ਹ ਗਰਮੀ ਚ ਰਿਆ ਸਕੇ ਬੱਚੇ ਕਿੱਦਾਂ ਰਹਿਣ ਨਿੱਕੇ ਬੱਚਾ ਹੈ ਲੜਕੇ ਹੈ ਨਹੀਂ ਆ ਮੋਟਰਾਂ ਚੱਲਣੀਆਂ ਨੇ ਮੋਟਰਾਂ ਚੱਲ ਨਹੀਂ ਰਹੀਆਂ ਟੈਂਕਾਂ 'ਚ ਪਾਣੀ ਹੈ ਨਹੀਂ ਮਿੰਟ ਨਹੀਂ ਆਉਂਦੀ 5 ਮਿੰਟ ਹੀ 5 ਸਕਿੰਟ ਆਉਂਦੀ ਹੈ ਅੱਗ ਲੱਗਦੀ ਆ ਉਹਨੂੰ ਬੱਸ ਗਈ ਚੜਦੀ ਕਲਾ ਪੰਜਾਬ న్యూਸ ਤੇ ਇਸ ਵੇਲੇ ਦੀ ਖਬਰ ਬਟਾਲਾ ਤੋਂ ਬਟਾਲਾ ਜਲੰਧਰ ਰੋਡ ਤੇ ਸਥਿਤ 68 ਕੇਵੀ ਸਬਸਟੇਸ਼ਨ ਵਿਖੇ ਦੇ ਰਾਤ ਸਥਾਨਿਕ ਲੋਕਾਂ ਵੱਲੋਂ ਭਾਰੀ ਹੰਗਾਮਾ ਕੀਤਾ ਗਿਆ ਬਟਾਲਾ ਦੇ ਗੌਂਸਪੁਰਾ ਇਲਾਕੇ ਤੋਂ ਵੱਡੀ ਗਿਣਤੀ 'ਚ 71 ਹੋਏ ਲੋਕਾਂ ਵੱਲੋਂ ਬਟਾਲਾ ਜਲੰਧਰ ਰੋਡ ਤੇ ਚੱਕਾ ਜਾਮ ਕੀਤਾ ਗਿਆ ਲੋਕਲ ਦਾ ਰੋਸ ਹੈ ਕਿ ਪਿਛਲੇ ਕਈ ਦਿਨਾਂ ਤੋਂ ਉਹਨਾਂ ਦੇ ਇਲਾਕੇ 'ਚ ਬਿਜਲੀ ਸਪਲਾਈ ਸਹੀ ਢੰਗ ਨਾਲ ਨਹੀਂ ਆ ਰਹੀ ਅਤੇ بار-बार पावर ਕਾਮ ਦੇ ਦਫਤਰ 'ਚ ਸ਼ਿਕਾਇਤ ਦਰਜ ਕਰਨ ਦੇ ਬਾਵਜੂਦ ਵੀ ਵਿਭਾਗ ਉਹਨਾਂ ਦੀਆਂ ਸ਼ਿਕਾਇਤਾਂ ਨੂੰ ਸੰਜੀਦਾ ਨਹੀਂ ਲੈ ਰਿਹਾ ਹੈ। ਉੱਥੇ ਹੀ ਵੱਡੀ ਗਿਣਤੀ 'ਚ ਇਕੱਠੇ ਹੋਏ ਲੋਕਾਂ ਵੱਲੋਂ ਰੋਸ ਵਜੋਂ ਬਟਾਲਾ ਜਲੰਧਰ ਰੋਡ ਤੇ देर रात ਚੱਕਾ ਜਾਮ ਕੀਤਾ ਗਿਆ ਅਤੇ देर रात ਬਿਜਲੀ ਵਿਭਾਗ ਦੇ ਖਿਲਾਫ ਧਰਨਾ ਨਾਰੇਬਾਜ਼ੀ ਕੀਤੀ ਗਈ। ਬਟਾਲਾ ਤੋਂ ਕੁਲਵਿੰਦਰ ਸਿੰਘ ਪਾਟਿਆ ਦੀ ਰਿਪੋਰਟ 25 ਦਿਨ ਤੋਂ ਨਾ ਪਾਜੀ ਸਾਡੇ ਦਾ ਜਿਹੜਾ ਟਰਾਂਸਫਾਰਮ ਖਰਾਬ ਹੋਇਆ ਪਿਆ ਵਾ ਉਹ ਰੋਜ਼ ਰਾਤ ਨੂੰ ਸਾਡੇ ਅੱਧੇ 8:00 10:00 ਵਜੇ ਸੜ ਜਾਂਦਾ ਫੇਰ ਸਾਨੂੰ ਸਾਰੇ ਭਰਾਓ ਇਕੱਠੇ ਹੋ ਕੇ ਚਾਉਣਾ ਪੈਂਦਾ ਬਿਜਲੀ ਬੋਰਡ ਦੇ ਕਰਨੇ ਬੋਲੇ ਕੋਈ ਨਹੀਂ ਰਾਤ ਨੂੰ 1:00 2:00 ਵਜੇ ਬੱਤੀ ਆਉਂਦੀ ਆ ਫੇਰ ਜੜੀ 6:00 7:00 ਵਜੇ ਨਾਲ ਫੇਰ ਚਲੀ ਜਾਂਦੀ ਤੇ ਫੇਰ ਦੁਪਹਿਰਾਂ ਨੂੰ ਵੀ ਭਾਜੀ ਇਹ 20 25 ਦਿਨ ਹੋ ਗਿਆ 6 6 ਵਰੀ ਕੰਪਲੀਟ ਆਜੇ ਜਿੱਤੇ ਐਸਡੀਓ ਸਾਹਿਬ ਨੇ ਕਿ ਸਾਡਾ ਟ੍ਰਾਂਸਫਰਮ ਚੇਂ ਕੀਤਾ ਜਾਵੇ। ਪਰ ਉਹ ਰੋਜ਼ ਉੱਡ ਜਾਂਦਾ ਰੋਜ਼ ਬਦਲਦੇ ਨੇ ਰੋਜ਼ ਉੱਡ ਜਾਂਦਾ ਸਾਡੀ ਸਮਝ ਤੋਂ ਬਾਹਰ ਹੋਇਆ ਖਲਾਵਾ। ਉਹ ਨਾ ਟ੍ਰਾਂਸਫਰਮ ਬਦਲਦੇ ਆ ਉਹਦੇ ਨੇ ਫਿਊਜ਼ ਲਾ ਦੇ ਜਿਹੜੇ ਨੇ ਸਾਡੇ ਬਲਾਜ਼ਮ ਬਾਈ ਫਿਊਜ਼ ਲਾਤਾ। ਭਾਜੀ ਇਹਦੇ ਨਾਲ ਤੇ ਕੋ ਮਸਲਾ ਹੱਲ ਨਹੀਂ ਆਇਆ। ਤਸਵੀਰ ਦੀ ਪੱਤੀ ਬੰਦ ਆ। ਏ.ਸੀ. ਚ ਪਾਣੀ ਨਹੀਂ। ਬੱਚੇ ਪਿਆਸੇ ਮਰ ਰਹੇ ਨੇ। ਬਾਡੇ ਅੱਜ ਉਹ ਸੋਗਲ ਬਾਹਰ ਹੋਈ ਪਈ ਹੈ ਪੈਸਾ ਨਾ ਕੋਸਪਰਾ ਏਰੀਆ ਮੇਨਜੀ ਰਾਮ ਦਾ ਟ੍ਰਾਂਸਫਰ ਹਮ ਤੇ ਪਿਛਲੇ 20-25 ਦਿਨਾਂ ਤੋਂ ਹਵਾਲਾ ਬਿਜ਼ੀ ਫਰੀ ਦੇਂਦਾ ਤਾਂ ਫਾਇਦਾ ਹੀ ਕੋਈ ਨਹੀਂ ਚੱਪਤੀ ਆਉਣੀ ਨਹੀਂ ਦੇਣੀ ਕਿੰਨੇ ਸਰਕਾਰ ਦੇਣ ਦੇ ਵੀ ਇਤ ਦੇ ਦੱਸੀ ਹੁਣ ਦਾ ਮਾਫ ਪਰ ਜਿਹੜਾ ਸਾਡਾ ਬੱਤੀ ਪਾਲ ਸਿੰਘ ਜੀ ਦੇ ਨਿਕਲਿਆ ਇਹਨਾਂ ਦੇ ਧਰ ਦੇ ਦੱਸ ਹੁਣ ਦਾ ਮਾਫ ਹੋ ਰਹੀਆਂ ਸਾਨੂੰ ਦੇਖ ਜੁੰਡੂ ਨੇ ਵੀ ਚਵਰਤਨ ਨੂੰ ਮਿਲਿਆ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਪ ਸਾਡੇ ਹੱਥੇ ਜਨਾਲੋ ਅਜਰ ਤੁਹਾਨੂੰ ਜਗਾ ਦੇ ਅੱਡੀਆ ਸਾਨੂੰ ਜੇਲੇ ਜੇ ਛੋਟ ਲੋ ਤਾਂ ਜੇ ਦੇ ਲੋ ਜੋ ਮਰਜ਼ੀ ਕਰੋ ਸਾਡੇ ਬੱਚਿਆਂ ਨੂੰ ਪਾਣੀ ਦੇ ਦਿਓ ਸਾਨੂੰ ਬੱਤੀ ਦੇ ਦਿਓ ਈ ਕਾਰਨ 20 ਤੋਂ 25 ਦਿਨ ਹੋ ਗਏ ਵਿਚਾਰੇ ਗਰਮੀ 'ਚ ਮਰ ਰਹੇ ਨੇ ਬੱਤੀ ਤੇ ਬੱਚੇ ਨਿੱਕੇ ਨਿੱਕੇ ਨੇ ਵਿਲਕਦੇ ਫਿਰਦੇ ਨੇ ਸਿਆਣਾ ਵਾਣਾ ਨਹੀਂ ਅੱਜ ਕੱਲ ਗਰਮੀ 'ਚ ਰਸ ਗਦਾ ਬੱਚੇ ਕਿੱਦਾਂ ਰਹਿਣ ਹਰ ਘਰ ਦੇ ਵਿੱਚ ਨਿੱਕੀ ਨਿੱਕਾ ਬੱਚਾ ਹੈ ਲੜਕੇ ਹੈ ਨਹੀਂ ਆ ਮੋਟਰਾਂ ਚੱਲ ਨਹੀਂ ਆ ਨੇ ਮੋਟਰਾਂ ਚੱਲ ਨਹੀਂ ਰਹੀਆਂ ਟੈਂਕਾਂ 'ਚ ਪਾਣੀ ਹੈ ਨਹੀਂ ਭਾਜੀ ਆ ਦੀ ਬਰਨਾਲਕ ਵਾਲ ਦੇ ਸਾਹਮਣੇ ਬਿਲਕੁਲ ਸਾਡੇ ਕੋਲ 66 ਕੇਵੀ ਜਿਹੜੀ ਅ ਬਟਾਲੇ ਗੌਸਪਰੇ ਨੂੰ ਦੇ ਰਹੇ ਨੇ ਜਿਆਦਾਤਰ ਇਹ ਵਰਤੀ ਉਥੇ ਧਰਨਾ ਲა ਉਦੋਂ ਤੱਕ ਧਰਨਾ ਜਾਰੀ ਰਹੇਗਾ ਜਦੋਂ ਤੱਕ ਸਾਡੇ ਉਸ ਇਲਾਕੇ ਨੂੰ ਬਥੀ ਪੂਰੀ ਨਹੀਂ ਦਿੱਤੀ ਜਾਏਗੀ ਕਿੰਨੇ ਮਿੰਟ ਨੇ ਹੁੰਦੀ 5 ਮਿੰਟ ਦੀ 5 ਸਕਿੰਟ ਆਉਂਦੀ ਹੈ ਅੱਗ ਲੱਗਦੀ ਹੈ ਉਹਨੂੰ ਬਸ ਗਈ ਕਾਰਨ ਕਿ ਇਹਨਾਂ ਦਾ ਟ੍ਰਾਂਸਪੋਰਟ ਡੈਮੇਜ ਹੋਇਆ ਸੀ ਉਹ ਸਾਰੇ ਬਦਲ ਦਿੱਤਾ ਗਿਆ ਤਕਨੀਕੀ ਨਿਪਟਾਇੰਦ ਕਰਕੇ ਦੁਬਾਰਾ ਸਰ ਗਿਆ ਉਹਨਾਂ ਦਾ ਕਰਕੇ ਸਪਲਾਈ ਬੰਦ ਲਿਆ ਇਹਨਾਂ ਦੇ ਮੋਤਬਰ ਬੰਦਿਆਂ ਨੇ ਵਿਸ਼ਵਾਸ ਦਿਵਾਇਆ ਗਿਆ ਵਾ ਤੇ ਸਾਡੇ ਮੁਲਾਜ਼ਮ ਜਿਹੜੇ ਆ ਰਹੇ ਆ ਕਿਉਂਕਿ ਸਤਾਪ ਤੇ ਸਾਡੇ ਕੋ ਹੈ ਨਹੀਂ ਇੱਕ ਇੱਕ ਦੋ ਦੋ ਬੰਦੇ ਆ ਸਾਰਾ ਕਿੰਨਾ ਤਗੜਾ ਬਟਾਲਾ ਆ ਠੀਕ ਆ ਉਹ ਉਹਨਾਂ ਨੂੰ ਕੰਪਲੀਟ ਕਰਨ ਗਏ ਸੀ ਇਹਨਾਂ ਨੂੰ ਕਿਹਾ ਕਿ ਵਿਸ਼ਵਾਸ ਦਿਵਾਇਆ ਆ ਵੀ ਤੁਸੀਂ ਚਾਓ ਬੰਦੇ ਆਉਂਦੇ ਆ ਬੰਦਾ ਲੋਗਵਾਲ ਤੋਂ ਵੀ ਅਸੀਂ ਸੱਦ ਲਿਆ ਕਿ ਵੀ ਨੂੰ ਤੋਂ ਆਏਗਾ ਦੋਸੋਂ ਦੀ ਟਰਾਲੀ ਲੱਗੀ ਐ ਦੋਸੋਂ ਦੇ ਟਰਾਲੀ ਤੋਂ ਸਪਲਾਈ ਪੁਲਾ ਦੇਣੀ ਆ ਗੱਲ ਨੋ ਕਿ ਕਿਹੜੇ ਸੰਗਤੀ ਰਹੇ ਕਿਹੜਾ ਏਰੀਆ ਮੰਗਦਾ ਇਹ ਮਿਲਕੀ ਵਾਲਾ ਗੌਸਪੁਰੇ ਦਾ ਟਰਾਂਸਫਾਰਮਰ ਲੱਗਾ ਇੱਕ ਦੋ ਦਾ ਪੱਤੀ ਮੁਲਾਜ਼ਮਾਂ ਉਹਨਾਂ ਤੇ 10 15 ਮਿੰਟਾਂ ਨਾਲ ਹੀ ਚੱਲੂ ਕਰ ਦਾਂਗੇ ਅਸੀਂ ਨੇ ਕਿਹਾ ਵੀ ਇਹ ਟੈਕਨੀਕੀ ਕੰਮ ਹੈ ਟੈਕਨੀਕੀ ਕੰਮ ਨੂੰ ਟਾਈਮ ਲੱਗਦਾ ਹੈ 11 ਹੀ ਹੋ ਸਕਦਾ ਹੈ 11:30 ਜਣੇ